ਸ਼੍ਰੋਮਣੀ ਅਕਾਲੀ ਦਲ ਅੱਜ ਵੱਡਾ ਧਰਨਾ ਲਗਾਉਣ ਜਾ ਰਹੀ ਹੈ। ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਕਿਸਾਨਾਂ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਵੱਡਾ ਸਟੈਂਡ ਲੈ ਲਿਆ ਹੈ ਤੇ ਉੱਥੇ ਹੀ ਲੈਂਡ ਪੂਲਿੰਗ ਸਕੀਮ ਦਾ ਲਗਾਤਾਰ ਵਿਰੋਧ ਤੱਕ ਕੀਤਾ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਮੈਂ ਤੁਹਾਡੀ ਜ਼ਮੀਨ ਨਹੀਂ ਹਿੱਲਣ ਦੇਵਾਂਗਾ ਤੇ ਜਿਸ ਤਰ੍ਹਾਂ ਸਰਕਾਰ, ਪੁਲਿਸ ਪ੍ਰਸ਼ਾਸਨ ਸਾਡੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰ ਰਿਹਾ, ਉਸ ਨੂੰ ਲੈ ਕੇ ਅਸੀਂ ਹਰੇਕ ਸੰਘਰਸ਼ ਕਰਨ ਨੂੰ ਤਿਆਰ ਹਾਂ ਤੇ ਜੇਕਰ ਸਾਨੂੰ ਕਿਸਾਨਾਂ ਦੇ ਲਈ ਵੱਡਾ ਸੰਘਰਸ਼ ਕਰਨਾ ਪਿਆ ਤਾਂ ਅਸੀਂ ਉਸਦੇ ਰਾਹ ਤੇ ਚੱਲਣ ਦੇ ਲਈ ਵੀ ਤਿਆਰ ਹਾਂ। ਤੇ ਅੱਜ ਅਕਾਲੀ ਦਲ ਮੋਹਾਲੀ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਸਰਕਾਰ ਦੇ ਖਿਲਾਫ ਕਰਨ ਜਾ ਰਿਹਾ ਹੈ। ਵੱਡਾ ਧਰਨਾ ਲੱਗੇਗਾ, ਵੱਡੀ ਗਿਣਤੀ ਦੇ ਵਿੱਚ ਅਕਾਲੀ ਵਰਕਰ ਜਿਹੜੇ ਕਿ ਉੱਥੇ ਪਹੁੰਚਣਗੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਜਿਹੜੀ ਕਿ ਸਿੱਧੀ ਚੇਤਾਵਨੀ ਤੱਕ ਦਿੱਤੀ ਜਾਵੇਗੀ ਤੇ ਉੱਥੇ ਹੀ ਸਟੇਜ ਤੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡਾ ਐਲਾਨ ਤੱਕ ਹੋ ਸਕਦਾ ਹੈ। ਲੈਂਡ ਪੂਲਿੰਗ ਸਕੀਮ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵੱਲੋਂ ਲਗਾਤਾਰ ਕਿਸਾਨ ਜਥੇਬੰਦੀਆਂ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰ ਰਹੀਆਂ ਨੇ ਤੇ ਉੱਥੇ ਹੀ ਪ੍ਰਸ਼ਾਸਨ ਅਤੇ ਕਿਸਾਨਾਂ ਦਾ ਆਮੋ ਸਾਹਮਣਾ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਜ਼ਬਰਦਸਤ ਹੰਗਾਮਾ ਜਿਹੜਾ ਕਿ ਉਹ ਵੀ ਤਸਵੀਰਾਂ ਦੇ ਵਿੱਚ ਦਿਖਾਈ ਦਿੱਤਾ ਤੇ ਜਿਸ ਦੇ ਦੌਰਾਨ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕਾਂਗਰਸ ਪਾਰਟੀ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ, ਧਰਨੇ ਲਗਾਏ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਾਨ ਨੂੰ ਜਿਹੜੀ ਕਿ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ। ਉੱਥੇ ਹੀ ਕਾਂਗਰਸ ਪਾਰਟੀ ਨੇ ਕਿਹਾ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਜੇਕਰ ਸਰਕਾਰ ਅਜਿਹਾ ਕੰਮ ਕਰੇਗੀ ਤਾਂ ਅਸੀਂ ਲੈਂਡ ਪੂਲਿੰਗ ਸਕੀਮ ਪਹਿਲਾਂ ਰੱਦ ਕਰਾਂਗੇ। ਤੇ ਹੁਣ ਉੱਥੇ ਹੀ ਸੁਖਬੀਰ ਸਿੰਘ ਬਾਦਲ ਵੀ ਅੱਜ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਕਰਨ ਜਾ ਰਹੇ ਨੇ, ਧਰਨਾ ਲੱਗੇਗਾ ਮੋਹਾਲੀ ਦੇ ਵਿੱਚ, ਉੱਥੇ ਹੀ ਜਿਹੜਾ ਕਿ ਅਕਾਲੀ ਵਰਕਰ ਪਹੁੰਚਦੇ ਹੋਏ ਨਜ਼ਰ ਆਉਣਗੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇਹ ਸਕੀਮ ਦਾ ਵਿਰੋਧ ਕੀਤਾ ਜਾਵੇਗਾ ਜਾਵੇਗਾ ਤੇ ਉੱਥੇ ਹੀ ਜਿਹੜਾ ਕਿ ਕਿਸਾਨਾਂ ਦੇ ਲਈ ਸੁਖਬੀਰ ਸਿੰਘ ਬਾਦਲ ਅੱਜ ਵੱਡਾ ਸਟੈਂਡ ਲੈ ਸਕਦੇ ਨੇ, ਵੱਡਾ ਐਲਾਨ ਤੱਕ ਕਰ ਸਕਦੇ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਮੈਂ ਤੁਹਾਡੀ ਜ਼ਮੀਨ ਨਹੀਂ ਹਿੱਲਣ ਦੇਵਾਂਗਾ ਤੇ ਜਿਸ ਤਰ੍ਹਾਂ ਸਰਕਾਰ, ਪੁਲਿਸ ਪ੍ਰਸ਼ਾਸਨ ਸਾਡੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰ ਰਿਹਾ, ਉਸ ਨੂੰ ਲੈ ਕੇ ਅਸੀਂ ਹਰੇਕ ਸੰਘਰਸ਼ ਕਰਨ ਨੂੰ ਤਿਆਰ ਹਾਂ ਤੇ ਜੇਕਰ ਸਾਨੂੰ ਕਿਸਾਨਾਂ ਦੇ ਲਈ ਵੱਡਾ ਸੰਘਰਸ਼ ਕਰਨਾ ਪਿਆ ਤਾਂ ਅਸੀਂ ਉਸਦੇ ਰਾਹ ਤੇ ਚੱਲਣ ਦੇ ਲਈ ਵੀ ਤਿਆਰ ਹਾਂ। ਤੇ ਅੱਜ ਅਕਾਲੀ ਦਲ ਮੋਹਾਲੀ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਸਰਕਾਰ ਦੇ ਖਿਲਾਫ ਕਰਨ ਜਾ ਰਿਹਾ ਹੈ, ਵੱਡਾ ਧਰਨਾ ਲੱਗੇਗਾ, ਵੱਡੀ ਗਿਣਤੀ ਦੇ ਵਿੱਚ ਅਕਾਲੀ ਵਰਕਰ ਜਿਹੜੇ ਕਿ ਉੱਥੇ ਪਹੁੰਚਣਗੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਜਿਹੜੀ ਕਿ ਸਿੱਧੀ ਚੇਤਾਵਨੀ ਤੱਕ ਦਿੱਤੀ ਜਾਵੇਗੀ ਤੇ ਉੱਥੇ ਹੀ ਸਟੇਜ ਤੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡਾ ਐਲਾਨ ਤੱਕ ਹੋ ਸਕਦਾ ਹੈ। ਲੈਂਡ ਪੂਲਿੰਗ ਸਕੀਮ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵੱਲੋਂ ਲਗਾਤਾਰ ਕਿਸਾਨ ਜਥੇਬੰਦੀਆਂ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰ ਰਹੀਆਂ ਨੇ ਤੇ ਉੱਥੇ ਹੀ ਪ੍ਰਸ਼ਾਸਨ ਅਤੇ ਕਿਸਾਨਾਂ ਦਾ ਆਮੋ ਸਾਹਮਣਾ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਜ਼ਬਰਦਸਤ ਹੰਗਾਮਾ ਜਿਹੜਾ ਕਿ ਉਹ ਵੀ ਤਸਵੀਰਾਂ ਦੇ ਵਿੱਚ ਦਿਖਾਈ ਦਿੱਤਾ ਤੇ ਜਿਸ ਦੇ ਦੌਰਾਨ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕਾਂਗਰਸ ਪਾਰਟੀ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ, ਧਰਨੇ ਲਗਾਏ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਾਨ ਨੂੰ ਜਿਹੜੀ ਕਿ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ। ਉੱਥੇ ਹੀ ਕਾਂਗਰਸ ਪਾਰਟੀ ਨੇ ਕਿਹਾ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਜੇਕਰ ਸਰਕਾਰ ਅਜਿਹਾ ਕੰਮ ਕਰੇਗੀ ਤਾਂ ਅਸੀਂ ਲੈਂਡ ਪੂਲਿੰਗ ਸਕੀਮ ਪਹਿਲਾਂ ਰੱਦ ਕਰਾਂਗੇ। ਤੇ ਹੁਣ ਉੱਥੇ ਹੀ ਸੁਖਬੀਰ ਸਿੰਘ ਬਾਦਲ ਵੀ ਅੱਜ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਕਰਨ ਜਾ ਰਹੇ ਨੇ, ਧਰਨਾ ਲੱਗੇਗਾ ਮੋਹਾਲੀ ਦੇ ਵਿੱਚ, ਉੱਥੇ ਹੀ ਜਿਹੜਾ ਕਿ ਅਕਾਲੀ ਵਰਕਰ ਪਹੁੰਚਦੇ ਹੋਏ ਨਜ਼ਰ ਆਉਣਗੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇਹ ਸਕੀਮ ਦਾ ਵਿਰੋਧ ਕੀਤਾ ਜਾਵੇਗਾ ਜਾਵੇਗਾ ਤੇ ਉੱਥੇ ਹੀ ਜਿਹੜਾ ਕਿ ਕਿਸਾਨਾਂ ਦੇ ਲਈ ਸੁਖਬੀਰ ਸਿੰਘ ਬਾਦਲ ਅੱਜ ਵੱਡਾ ਸਟੈਂਡ ਲੈ ਸਕਦੇ ਨੇ, ਵੱਡਾ ਐਲਾਨ ਤੱਕ ਕਰ ਸਕਦੇ।